ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਦੋ ਝੋਟੀਆਂ ਦਿਖਾਉਣ ਲੱਗੇ ਆ। ਝੋਟੀਆਂ ਵੀਰੇ ਨੀਲੀ ਰਾਵੀ ਦੀਆਂ ਨੇ, ਬਹੁਤ ਸੋਹਣੀ ਯਾਰ, ਆਹ ਤਾਂ ਬਹੁਤ ਸੋਹਣੀ ਹੈ ਝੋਟੀ ਆ। ਦੇਖੋ ਇਹਦੇ ਦੋਨੇ ਮੂਹਰਲੇ ਪੈਰ, ਦੋਨੇ ਮਗਰਲੇ ਤੇ ਪੂੰਛ ਬਹੁਤ ਘੈਂਟ ਆ। ਇਹਦੀ ਉਮਰ ਵੀਰੇ ਸਾਰੀ ਦੋ ਸਾਲ ਤੋਂ ਹਜੇ ਘੱਟ ਆ ਕਹਿੰਦੇ, ਤੇ ਕੁੰਡੀ ਸੁਨੱਖੀ ਬਹੁਤ ਵਧੀਆ ਹੈਗੀ ਤੇ ਨਾਲ ਹੀ ਇਹਦੇ ਇੱਕ ਆਹ ਹੈਗੀ।
ਇਹ ਵੀ ਦੋ ਸਾਲ।
ਇਹ ਵੀ ਦੋ ਸਾਲ ਦੀ ਉਮਰ ਇਹਦੀ, ਤੇ ਇਹ ਵੀ ਵੀਰੇ ਬਹੁਤ ਘੈਂਟ ਆ। ਬਾਈ ਲੈ ਕੇ ਆਇਆ ਸੀ ਕਿਸੇ ਪਾਸੋਂ ਇਹ। ਤੇ ਐਤਕੀ ਹੁਣ ਆਪਾਂ ਅੱਜ ਇਹਨਾਂ ਦੇ ਏਜ ਕਰਨ ਆਏ ਸੀਗੇ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਆਪਾਂ ਵੀਰੇ ਆਹ ਝੋਟੀ ਦੀ ਏਜ ਅੱਜ ਕਰਨੀ ਆ ਆਪਾਂ। ਤੇ ਬਾਈ ਇਹਦੇ ਆਪਣਾ ਟੀਕਾ ਭਰਵਾ ਰਿਹਾ ਜੀ ਨੀਲੀ ਰਾਵੀ ਦਾ ਅਕਾਲ ਬੁੱਲ, ਜੋ ਕਿ ਆਪਣੇ ਖਰਾਣੇ ਪਿੰਡ ਦਾ ਹੈਗਾ। ਨੀਲੀ ਰਾਵੀ ਅਕਾਲ ਬੁੱਲ ਤੇ ਖਰਾਣੇ ਪਿੰਡ ਦਾ ਹਰਦੀਪ ਲਵੇ, ਬਾਈ ਲਵੇ। ਤੇ ਉਹਨੇ ਬਾਈ ਨੇ ਹੁਣ ਪਾਲਿਆ ਤੀਗਾ ਜਿਹੜਾ ਇੱਕ ਮੇਲੇ ਤੋਂ ਵੀਰੇ ਉਹ ਉਹਦੀ ਮਾਂ ਜਿੱਤੀ ਹੋਈ ਹੈ ਤੇ ਆਪ ਜਿੱਤਿਆ ਹੋਇਆ ਉਹ। ਦੁੱਧ ਮਾਂ ਦਾ ਵੀਰੇ ਉਹਦਾ ਵੀਹ ਕਿੱਲੋ ਕੱਢਿਆ ਹੋਇਆ ਹੈਗਾ, ਤੇ ਉਹਦੀ ਭੈਣ ਵੀਰੇ ਮੇਲੇ ਦੇ ਫਸਟ ਆਈ ਹੋਈ ਹੈ ਇੱਕ ਮੇਲੇ ਤੇ। ਤੇ ਉਸ ਤੋਂ ਬਾਅਦ ਇਹ ਕਹਿੰਦੇ ਆਪਣੇ ਬਾਲੜਾ ਦਾ ਪਿਤਾ ਵੀਰੇ ਸੂਰਜ ਸੀਗਾ, ਤੇ ਸੂਰਜ ਦਾ ਮਨ ਸਾਰਾ ਦਾ ਬਲੱਡ ਉਹਦੀ ਮਾਂ ਨੀਲੀ ਰਾਵੀ ਦੀ ਆ। ਤੇ ਮੈਂ ਇਹਦਾ ਨਾਂ ਭੁੱਲ ਗਿਆ ਬਾਈ ਕੀ ਹੁੰਦਾ ਉਹ, ਉਹਦਾ ਬੁੱਲ ਸੀ ਉਹ। ਤੇ ਇਹ ਬਹੁਤ ਸੋਹਣੀ ਹੀਟ 'ਚ ਆ ਗਈ, ਦੇਖੋ ਤਾਰਾਂ ਬਹੁਤ ਵਧੀਆ ਦਿੱਤੀਆਂ ਲੰਮੀ ਲੰਮੀਆਂ ਨੇ, ਅੱਜ ਵੀ ਹੀਟ 'ਚ ਆ। ਤੇ ਕੱਲ੍ਹ ਇਹਦਾ ਫੋਨ ਆਇਆ ਟੀਕਾ ਭਰਨ ਬਾਰੇ, ਅੱਜ ਆਪਾਂ ਆਏਗੇ। ਤੇ ਪਹਿਲਾਂ ਵੀ ਆਪਾਂ ਜਿਹੜਾ ਟੀਕੇ ਭਰੇ ਨੇ, ਪਹਿਲਾਂ ਭਰਾਇਆ ਅਜੂਬਾ ਟੀਕੇ, ਇਹ ਸਾਰੇ ਵਧੀਆ ਬਣਾਉਂਦਾ ਬਾਈ ਕਹਿੰਦੇ ਨੇ ਸਾਰੇ ਮਤਲਬ ਜਿੰਨੇ ਸਾਰੇ ਪਸ਼ੂ ਨੇ ਸਾਡੇ ਟੀਕਿਆਂ ਬਾਰੇ ਇਹਨੂੰ ਬਹੁਤ ਨੌਲੇਜ ਆ। ਤੇ ਕੋਈ ਟੀਕਾ ਨਹੀਂ ਇਹ ਪਾਉਂਦਾ ਮਾੜਾ, ਹਰੇਕ ਨੂੰ ਵੀਰਾ ਬਾਰੇ ਪਤਾ, ਹੁਸ਼ਿਆਰਪੁਰ ਦਾ ਪਤਾ ਗਾ, ਕੜਵਾਛੂ ਵਾਲੇ ਤੇ ਵੀਰਾ ਬਾਰੇ ਸੋਰੀ ਕਹਿੰਦੇ ਨੇ ਲੱਖ ਜਿਹੜੀ ਫਾਰਮ ਵਾਲੇ, ਇਹਨੂੰ ਸਾਰਾ ਚੀਜ਼ਾਂ ਬਾਰੇ ਪਤਾ ਹੁੰਦਾ ਹੈਗਾ। ਬਾਕੀ ਵੀਰੇ ਇਹ ਜਾਣਕਾਰੀ ਹੋਣੀ ਜ਼ਰੂਰੀ ਹੈ ਯਾਰ ਹਨਾ ਹਰੇਕ ਬੰਦੇ ਨੂੰ ਹਨਾ, ਉਹਦੇ ਨਾਲ ਆਪਣੀ ਜਿਹੜੀ ਬਰੀਡ ਹੈਗੀ ਉਹਦਾ ਫਰਕ ਪੈ ਜਾਂਦਾ, ਧਿਆਨ ਦਾ ਫਰਕ ਪੈ ਜਾਂਦਾ। ਤੇ ਜਿਵੇਂ ਹੁਣ ਪਤਾ ਵੀ ਆਹ ਟੀਕਾ ਭਰਨਾ, ਜੇ ਹੁਣ ਆਪਾਂ ਟੀਕਾ ਇਹਦੇ ਵਧੀਆ ਕੁਆਲਿਟੀ ਦਾ ਭਰਾਂਗੇ ਤਾਂ ਇਹ ਬੱਚਾ ਵਧੀਆ ਦਊਗੀ ਹਨਾ, ਦੁੱਧ ਵਧੀਆ ਕੱਢੂਗੀ। ਤੇ ਮੱਥਾ ਤਾਂ ਆਪਣੇ ਵੀਰੇ ਮਾਰ ਨਹੀਂ ਹੁੰਦਾ ਪਸ਼ੂ ਦੇ ਹਨਾ, ਓਨੇ ਪੱਠੇ ਉਹ ਖਾਂਦੀ ਆ ਵੀਹ ਕਿੱਲੋ ਵਾਲੀ, ਓਨੀ ਕਹਿੰਦੇ ਅੱਠ ਕਿੱਲੋ ਵਾਲੀ ਖਾਂਦੀ ਹੈ। ਤੇ ਓਨੀ ਵੀਰੇ ਆਪਾਂ ਟਾਈਮ ਓਨੀ ਵਜੇ ਉੱਠਣਾ ਹੁੰਦਾ, ਓਨੇ ਵਜੇ ਸਾਰਾ ਗੋਹਾ ਚੱਕਣਾ ਹੁੰਦਾ, ਸਾਰਾ ਕੁਝ ਇਕੱਠਾ ਹੀ ਕਰਨਾ ਹੁੰਦਾ, ਓਨੀ ਛੰਨੀ ਕਰਨੀ ਹੁੰਦੀ ਪਸ਼ੂ ਦੀ ਸਾਰੀ। ਤੇ ਉਹਦੇ ਨਾਲੋਂ ਵਧੀਆ ਵੀਰੇ ਆਪਾਂ ਬਰੀਡ ਕਨੀ ਧਿਆਨ ਦਈਏ ਮਾੜਾ ਜਿਹਾ ਵਧੀਆ। ਤੇ ਆਪਾਂ ਨੇ ਕਹਿੰਦੇ ਆਪਣਾ ਜ਼ੋਰ ਲੱਗਿਆ ਪੂਰਾ ਚੀਜ਼ ਤੇ ਵੀ ਆਪਾਂ ਲੋਕਾਂ ਦੇ ਘਰੇ ਬਰੀਡ ਤਿਆਰ ਕਰਨੀ ਆ ਪੂਰੀ। ਤੇ ਜਿਵੇਂ ਆਪਣੇ ਲਵੇ ਕਾਰਡ ਨੇ, ਆਪਾਂ ਉਹਨਾਂ ਦੇ ਕਾਰਡ 'ਤੇ ਟੀਕਾ ਭਰ ਕੇ ਨਾਲ ਟੀਕਾ ਲਾ ਕੇ ਕਾਰਡ 'ਤੇ ਨਾਂ ਲਿਖ ਕੇ, ਡੇਟ ਲਿਖ ਕੇ, ਮਾਲਕ ਕੱਟੀ ਦਾ ਸਭ ਕੁਝ ਲਿਖ ਕੇ ਵੀ ਹਾਂ ਕੀਤਾ ਆਪਣਾ ਸਾਂਭ ਕੇ ਆਪਾਂ ਨੇ। ਤਾਂ ਜੋ ਕਈ ਵਾਰੀ ਹੁਣ ਆਪਾਂ ਇਹ ਚੀਜ਼ਾਂ ਟੀਕੇ ਭਰਦੇ ਹਾਂ, ਹੁਣ ਆਪਾਂ ਰੋਜ਼ ਟੀਕੇ ਭਰਦੇ ਹਾਂ ਦਿਹਾੜੀ 'ਚ ਵੀਰੇ ਇਹਨਾਂ ਨੂੰ ਦਸ ਟੀਕੇ ਭਰ ਦਈਏ, ਪੰਦਰਾਂ ਭਰ ਦਈਏ, ਤੇ ਕਈ ਵਾਰੀ ਵੀਰੇ ਚਾਰ ਪੰਜ ਵੀ ਰਹਿ ਜਾਂਦੇ ਹਨਾ, ਆਪਾਂ ਵੀ ਫਟਾਫਟ ਚੱਲੀਏ।
ਉਹਦੇ ਨਾਲ ਕੀ ਹੁੰਦਾ, ਅਸੀਂ ਨਾ ਕਈ ਵਾਰੀ ਭੁੱਲ ਜਾਂਦੇ ਹਾਂ ਵੀ ਟੀਕਾ ਭਰ ਕੇ ਵੀ ਇਹ ਕਿਹੜਾ ਭਰਿਆ ਹੋਇਆ। ਕਈ ਵਾਰੀ ਵੀਰੇ ਮਾਲਕ ਭੁੱਲ ਜਾਂਦਾ ਵੀ ਉਹਦਾ ਨਾਂ ਕੀ ਸੀਗਾ ਵਿੱਚ, ਹਨਾ, ਵਿੱਚ ਜਾਂ ਰੱਖ ਲੈਂਦੇ ਨੇ। ਤੇ ਉਹਦੇ ਕਾਰਨ ਆਪਾਂ ਨੇ ਵੀਰੇ ਕਾਰਡਾਂ ਦੇ ਉੱਪਰ ਲਿਖ ਕੇ ਸਾਰਾ ਕੁਝ ਕਰਕੇ ਤੇ ਉਹ ਬਾਈ ਨੂੰ ਦੇ ਦਿੰਦੇ ਆਪਾਂ ਵੀ ਵੀ ਇਹ ਕੱਟੀ ਦੇ, ਹਨਾ, ਕਰਕੇ ਵੀ ਟੀਕਾ ਭਰਿਆ ਸੀ, ਆਹ ਟੀਕਾ ਭਰਿਆ ਸੀ, ਰੱਖ ਸਾਂਭ ਕੇ ਉਹ ਕਾਰਡ। ਉਹਦੇ ਨਾਲ ਵੀਰੇ ਆਪਾਂ ਨੂੰ ਇਹ ਪਤਾ ਚੱਲ ਜਾਂਦਾ ਵੀ ਇਹਦੇ ਟੀਕਾ ਕਿਹੜਾ ਭਰਿਆ ਹੋਇਆ ਤੇ ਮੂਹਰੇ ਆਪਾਂ ਕਿਹੜਾ ਭਰਨਾ। ਕਈ ਵਾਰੀ ਆਪਾਂ ਨਾ ਉਹੀ ਟੀਕਾ ਭਰੀ ਜਾਂਦੇ ਹਾਂ ਮੁੜ ਮੁੜ ਕੇ। ਜਿਵੇਂ ਮੰਨ ਲਓ ਹੁਣ ਇਹ ਕਾਲਬਲ ਦੀ ਕੱਟੀ ਹੋ ਗਈ, ਮੂਹਰੇ ਫਿਰ ਆਪਾਂ ਕਾਲਬਲ ਦੀ ਭਰਤੀ, ਉਹ ਗਲਤ ਹੋ ਜਾਂਦਾ ਕੰਮ। ਆਪਾਂ ਇਹ ਚੀਜ਼ ਵੱਲ ਥੋੜ੍ਹਾ ਧਿਆਨ ਦੇਣਾ ਵੀਰੇ ਵੱਧ ਤੋਂ ਵੱਧ, ਤਾਂ ਜੋ ਆਪਾਂ ਕਹਿੰਦੇ ਨੇ ਬਰੀਡ ਵੱਧ ਤੋਂ ਵੱਧ ਤਿਆਰ ਕਰੀਏ। ਬਾਕੀ ਨੀਲੀ ਰਾਵੀ ਦੀ ਜਿਹੜੀ ਨਸਲ ਆ ਵੀਰੇ, ਆਪਾਂ ਤਿਆਰ ਵੱਧ ਕਰਨੀ ਹੈ। ਤੇ ਜਿਹਨਾਂ ਭਰਾਵਾਂ ਨੇ ਪਸ਼ੂ ਰੱਖੇ ਹੋਏ ਨੇ ਬਹੁਤ, ਉਹ ਵੱਧ ਹੀ ਰੱਖ ਰਹੇ ਨੇ, ਜਿਹਨਾਂ ਨੇ ਮੋਹਰਾ ਮੋਹਰਾ ਮੱਧ ਰੱਖ ਰਹੇ ਨੇ, ਪਰ ਹੁਣ ਥੋੜ੍ਹਾ ਜ਼ੋਰ ਪਿਆ ਹੋਇਆ ਚੀਜ਼ ਨਹੀਂ। ਹੁਣ ਨੀਲੀ ਰਾਵੀ ਦਾ ਵੀਰੇ ਪਸ਼ੂ ਬਹੁਤ ਲੋਕ ਰੱਖ ਰਹੇ ਨੇ ਵਧੀਆ, ਤੇ ਪਸ਼ੂ ਸੋਹਣੇ ਵੀ ਨੇ, ਦੁੱਧ ਵੀ ਵਧੀਆ ਹੁੰਦਾ ਇਹਨਾਂ ਦਾ। ਤੇ ਬਾਕੀ ਵੀਰੇ ਵੀਡੀਓ ਕੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਠੀਕ ਹੈ ਜੀ।